ਉਸੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬਾਬਾ ਸ਼੍ਰੀ ਚੰਦ ਸਾਹਿਬ ਦੀ ਆਮਦ ਹੋਈ। ਭਾਦਰੋਂ ਸੁਦੀ ਨੌਮੀ, ਉਹ ਭਾਗਾਂ ਵਾਲਾ ਦਿਨ ਆਇਆ, ਅੱਜ ਚੜ੍ਹਿਆ ਐਸਾ ਚੰਦਰਮਾ ਜਿਹਨੇ ਚੌ ਕੁੰਟਾਂ ਤਾਈਂ ਰੁਸ਼ਨਾਇਆ। ਮੇਰੇ ਕਹਿਣ ਤੋਂ ਮੁਰਾਦ ਕਿ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਪਰ ਸੰਗਤ ਜੀ, ਇਸ ਗੱਲ ਦੀ ਇਤਿਹਾਸ ਹਾਮੀ ਭਰਦਾ ਹੈ ਕਿ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਆਮਦ ਤੋਂ ਕੁਝ ਸਮੇਂ ਪਹਿਲਾਂ ਜਿਸ ਕਮਰੇ ਦੇ ਵਿੱਚ ਮਾਤਾ ਸੁਲੱਖਣੀ ਜੀ ਵਿਸ਼ਰਾਮ ਕਰ ਰਹੇ ਸਨ, ਕਹਿੰਦੇ ਅਚਾਨਕ ਉਸ ਕਮਰੇ ਦੇ ਵਿੱਚ ਰੋਸ਼ਨੀ ਵਧਣ ਲੱਗ ਪਈ ਤੇ ਉਸੇ ਪ੍ਰਕਾਸ਼ ਦੇ ਵਿੱਚੋਂ, ਉਸੇ ਚਮਕ ਦੇ ਵਿੱਚੋਂ ਮਾਤਾ ਸੁਲੱਖਣੀ ਜੀ ਨੂੰ ਪਹਿਲਾਂ ਭਗਵਾਨ ਸ਼ਿਵ ਦੇ ਮੂਰਤ ਦੇ ਦੀਦਾਰੇ ਹੋਏ। ਸ਼ਿਵ ਦੇ ਦੀਦਾਰਿਆਂ ਤੋਂ ਬਾਅਦ ਇਹ ਤੇ ਪਤਾ ਲੱਗ ਗਿਆ ਕਿ ਹੁਣ ਜਿਸ ਬਾਲਕ ਦੀ ਆਮਦ ਹੋਣ ਵਾਲੀ ਹੈ, ਕੋਈ ਮਾਮੂਲੀ ਬਾਲਕ ਨਹੀਂ ਹੋਵੇਗਾ, ਇਹ ਜਤੀ ਸਤੀ ਨਿਰਬਾਣ ਹੋਵੇਗਾ। ਉਸ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਆਮਦ ਵੇਲੇ ਇਹ ਨਜ਼ਾਰਾ ਬੰਨ੍ਹਿਆ ਤੇ ਕਹਿੰਦੇ ਹੁਣ ਜਦੋਂ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਆਮਦ ਹੋਈ, ਕਹਿੰਦੇ ਕੁਦਰਤੀ ਤੌਰ ਤੇ ਜਨਮ ਤੋਂ ਹੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਕੰਨਾਂ ਦੇ ਉੱਤੇ ਮਾਸ ਦੀਆਂ ਮੁੰਦਰਾਂ ਬਣੀਆਂ ਹੋਈਆਂ ਸਨ। ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਸੀਸ ਦੇ ਉੱਤੇ ਸੁਨਹਿਰੀ ਬਾਬ ਰਾਣ ਚਮਕ ਰਹੇ ਆ, ਭਾਵ ਪਹਿਲਾਂ ਹੀ ਜਨਮ ਤੋਂ ਹੀ ਸੀਸ ਦੇ ਉੱਤੇ ਸੁਨਹਿਰੀ ਜਟਾਂ ਉਹ ਚਮਕਾਰੇ ਮਾਰ ਰਹੀਆਂ।